ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਚੈਨਲ Gurpreet Family Vlogs ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਤੇ ਰਸ਼ਮੀਨ ਵਰਗੇ ਉੱਠ ਖੜੇ ਸੀਗੇ, ਅੱਜ ਵਾਹਵਾ ਲੇਟ ਹੋ ਗਏ। ਤੇ ਆਪਾਂ ਕੰਮ ਧੰਦਾ ਸਾਰਾ ਕਰ ਲਿਆ ਸੀਗਾ, ਸਾਫ ਸਫਾਈ ਵੀ ਕਰ ਲਈ ਸੀ ਤੇ ਕੱਪੜੇ ਆਪਾਂ ਧੋਈ ਜਾਂਦੇ ਹਾਂ। ਰੋਟੀ ਵੀ ਅੱਜ ਸਵੇਰੇ ਹੀ ਖਾ ਲਈ ਸੀ ਜਲਦੀ, ਸਾਰਾ ਕੰਮ ਧੰਦਾ ਕਰ ਲਿਆ ਸੀ ਰਸੋਈ ਦਾ ਵੀ। ਤੇ ਹੁਣ ਆਪਾਂ ਬਣਾ ਰਹੇ ਹਾਂ ਮੋਠ, ਖਾਣ ਵਾਲੇ ਮੋਠ ਹੁੰਦੇ ਆ ਜਿਹੜੇ। ਇਹਨਾਂ ਨੂੰ ਆਪਾਂ ਰਾਤ ਭਿਉਂਤੇ ਸੀਗੇ ਤੇ ਹੁਣ ਇਹਨਾਂ ਨੂੰ ਉਬਾਲੇ ਆ। ਚੰਗੀ ਤਰ੍ਹਾਂ ਇਹਨਾਂ ਨੂੰ ਉਬਾਲ ਕੇ ਫਿਰ ਇਹਦੇ ਵਿੱਚ ਪਿਆਜ਼, ਟਮਾਟਰ, ਹਰੀ ਮਿਰਚ ਸਾਰਾ ਕੁਛ ਪਾ ਕੇ, ਨਿੰਬੂ, ਕਾਲੀ ਮਿਰਚ, ਲੂਣ ਪਾ ਕੇ ਤੇ ਇਹਨਾਂ ਨੂੰ ਖਾਣ ਵਾਸਤੇ ਵਧੀਆ ਤਿਆਰ ਹੋ ਜਾਣਗੇ। ਇਹ ਆਪਣੇ ਹਜੇ ਉਬਲੀ ਜਾਂਦੇ ਆ, ਇਹਨਾਂ ਨੂੰ ਢੱਕ ਦਿੰਦੇ ਆ। ਥੋੜ੍ਹਾ ਜਿਹਾ ਇਹਦੇ 'ਚ ਪਾਣੀ ਹਜੇ ਹੋਰ ਪਊਗਾ, ਕਿਉਂ ਇਹ ਥੋੜ੍ਹੇ ਜਿਹੇ ਕੱਚੇ ਆ। ਥੋੜ੍ਹਾ ਜਿਹਾ ਪਾਣੀ ਪਾ ਦਿੰਦੇ ਆ। ਚੰਗੀ ਤਰ੍ਹਾਂ ਉਬਲ ਜਾਣਗੇ। ਦੇ ਦਿੰਦੇ ਆ ਢੱਕ। ਕੱਪੜੇ ਆਪਣੇ ਸੁੱਕੀ ਜਾਂਦੇ ਹੈਗੇ। ਬਾਹਰ ਬਹੁਤ ਜ਼ਿਆਦਾ ਧੁੱਪ ਹੋਈ ਪਈ ਹੈਗੀ, ਬਹੁਤ ਗਰਮੀ ਹੋਈ ਪਈ ਆ ਅੱਜ ਤਾਂ ਉਦੋਂ ਵੀ ਜ਼ਿਆਦਾ। ਤੇ ਇਹ ਸਾਡੇ ਹਜੇ ਬੱਚੇ ਆ ਜਿਹੜੇ ਚੂਚੇ, ਇਹ ਬਾਹਰ ਹੀ ਬੈਠੇ ਆ ਹਜੇ। ਇੱਧਰ ਤੁਹਾਨੂੰ ਦਿਖਾਉਣੇ ਆ ਸਾਡੇ ਨੇੜੇ ਇੱਧਰ ਲੱਗੀ ਜਾਂਦਾ ਝੋਨਾ, ਝੋਨਾ ਲਾਉਣ ਵੀ ਲੱਗ ਗਏ ਹੈਗੇ। ਇੰਨੀ ਗਰਮੀ ਆ ਬਹੁਤ ਜ਼ਿਆਦਾ। ਰਸ਼ਮੀਨ ਦਾ ਸਾਈਕਲ ਖੜਾ ਧੁੱਪੇ, ਉਹ ਵੀ ਛਾਵੇਂ ਕਰਦੇ ਆ। ਰਸ਼ਮੀਨ ਹਜੇ ਪਿਆ ਹੀ ਸੀਗਾ, ਹੁਣ ਛੁੱਟੀਆਂ ਹੀ ਆ ਤਾਂ ਕਰਕੇ ਪਿਆ ਰਹਿੰਦਾ। ਰਸ਼ਮੀਨ ਨੇ ਹਜੇ ਕੁਛ ਨਹੀਂ ਖਾਧਾ ਪੀਤਾ, ਇੱਕ ਚਾਹ ਪੀਤੀ ਸੀ ਸਵੇਰ ਵੇਲੇ। ਤੇ ਬਲੌਗ ਨਾਲ ਬਣੇ ਰਹੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫਿਰ ਮਿਲਦੇ ਹਾਂ ਤੁਹਾਨੂੰ ਠਹਿਰ ਕੇ। ਲਓ ਜੀ, ਹੁਣ ਆਪਣੇ ਮੋਠ ਬਣ ਕੇ ਤਿਆਰ ਹੈ। ਇਹ ਉਬਲ ਗਏ ਸੀ। ਇਹਨਾਂ ਦੇ ਵਿੱਚ ਪਿਆਜ਼, ਟਮਾਟਰ, ਖੱਖੜੀ ਤੇ ਨੂਣ ਮਿਰਚ ਤੇ ਕਾਲੀ ਨੂਣ ਸਾਰਾ ਨਿੰਬੂ ਨੂੰਬੂ ਨਿਚੋੜ ਕੇ ਤੇ ਸਾਰਾ ਬਣਾ ਕੇ ਤਿਆਰ ਹੈ ਹੁਣ ਆਪਣੇ। ਤੇ ਆਜੋ ਖਾਣੇ ਆ ਜਿਹਨੇ ਖਾ ਲਓ। ਤੇ ਆਪਣੇ ਸਾਰੇ ਵਧੀਆ ਮੋਠ ਬਣ ਕੇ ਤਿਆਰ ਹੈ, ਹੁਣ ਖਾਣੇ ਹੈਗੇ। ਲਓ ਮੰਮੀ ਖਾ ਲਓ, ਲਓ ਖਾ ਲਓ।
ਲਓ ਜੀ, ਹੁਣ ਆਪਾਂ ਸਾਰਾ ਕੰਮ ਧੰਦਾ ਕਰ ਲਿਆ ਸੀ ਤੇ ਨਹਾ ਵੀ ਲਏ ਤੇ ਚਾਹ ਪਾਣੀ ਵੀ ਪੀ ਲਿਆ ਸੀ। ਭਾਂਡੇ ਆਪਣੇ ਧੋਣ ਵਾਲੇ ਹੈ ਹਜੇ, ਕੈਂਪਰ ਹੈ ਜਿਹੜੇ, ਇਹਨਾਂ 'ਚ ਬਰਫ਼ ਪਾਉਣੀ ਹੈਗੀ। ਪਾਣੀ ਦੇ ਆਪਾਂ ਭਰਤੇ ਸੀਗੇ ਤੇ ਸਾਰੇ ਕੱਪੜੇ ਕੁੱਪੜੇ ਵੀ ਧੋ ਲਏ ਸੀ। ਬਾਹਰ ਬਹੁਤ ਜ਼ਿਆਦਾ ਗਰਮੀ ਹੈ, ਹਵਾ ਵਗੀ ਜਾਂਦੀ ਹੈਗੀ ਤੇ ਬਹੁਤ ਗਰਮੀ ਹੈਗੀ। ਰਸ਼ਮੀਨ ਲਾਈ ਬੈਠਾ ਇੱਧਰ ਟੀਵੀ। ਇਹ ਪਏ ਹੈਗੇ, ਇਹ ਪਏ ਹੈਗੇ, ਪਾਣੀ ਲਾ ਕੇ ਆਏ ਸੀਗੇ, ਥੱਕੇ। ਮੰਮੀ ਵੀ ਬੈਠੀ ਹੈ।
ਕਿੱਥੇ ਸੀਗਾ? ਹੂੰ।
ਡਰਦਾ ਬਹੁਤ ਛੇਤੀ, ਲਾਈਟ ਉੱਠ ਜੇ ਉਹਦੀ ਡਰ ਜਾਂਦਾ ਹੈਨਾ ਰਸ਼ਮੀਨ?
ਕਿਹੜੇ ਹੁਣ ਤਾਂ ਕੁਛ ਨਹੀਂ ਹੈ, ਉਹ ਤਾਂ ਬੈਠ ਬੈਠ ਜਾ ਬੈਠ।
ਗਰਮੀ ਬਹੁਤ ਹੋਈ ਪਈ ਹੈ ਬਾਹਰ, ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ। ਬਾਹਰ ਤਾਂ ਨਿਕਲੀਦਾ ਨਹੀਂ, ਪਤਾ ਨਹੀਂ ਕਿਉਂ ਇੰਨੀ ਗਰਮੀ ਜ਼ਿਆਦਾ ਹੈ। ਨਾ ਕੋਈ ਮੀਂਹ ਆਉਂਦਾ ਹੈਗਾ, ਮੀਂਹ ਆ ਜੇ ਤਾਂ ਕੋਈ ਰੈਸਟ ਹੋ ਜੇ, ਗਰਮੀ ਤੋਂ ਰਾਹਤ ਮਿਲ ਜੇ। ਰਸ਼ਮੀਨ ਹੁਣ ਨਹਾਈ ਜਾਂਦਾ ਹੈਗਾ। ਪਹਿਲਾਂ ਇਹ ਨਹਾ ਕੇ ਆਏ, ਨਹਾ ਕੇ ਵੀ ਪਤਾ ਹੀ ਨਹੀਂ ਲੱਗਦਾ ਕੋਈ, ਇੰਨੀ ਗਰਮੀ ਜ਼ਿਆਦਾ ਹੋਈ ਪਈ ਹੈਗੀ। ਧੁੱਪ ਬਹੁਤ ਜ਼ਿਆਦਾ ਹੈ, ਨਾਲੇ ਪੰਜ ਦਾ ਟਾਈਮ ਹੋ ਗਿਆ ਤਾਂ ਵੀ ਧੁੱਪ ਜ਼ਿਆਦਾ ਹੈ, ਪੰਜ ਵੱਜ ਗਏ। ਤੇ ਆਪਾਂ ਹਜੇ ਹੁਣ ਸ਼ਾਮ ਦਾ ਕੰਮ ਹੈ ਜਿਹੜਾ ਉਹ ਸਾਰਾ ਪਿਆ ਹੈਗਾ। ਤੇ ਮੰਮੀ ਜਾਂਦੀ ਆ ਉੱਪਰ। ਕੀ ਕਰਦੀ ਆ ਮੰਮੀ?
ਮੈਂ ਉਹ ਟੂਟੀ ਉਧਰ ਟੂਟੀ ਚਲਾ ਕੇ
ਚਲਾ ਦੂੰਗੀ। ਪੈਪ ਪੈਪ ਲੈ ਗਈ ਉੱਤੇ?
ਹਾਂ।
ਅੱਛਾ, ਉੱਪਰ ਬੂਟਿਆਂ ਨੂੰ ਪਾਣੀ ਪਾਉਣਾ, ਪੈਪ ਬੰਨ੍ਹ ਕੇ ਇਸ ਤਰ੍ਹਾਂ ਤੇ ਖਿੱਚ ਲੂਗੀ ਮੰਮੀ।
ਪਾਣੀ ਪਾਉਣੀ ਇਹਨਾਂ।
ਪੌਦਿਆਂ ਨੂੰ ਪਾਣੀ ਪਾਉਣਾ ਉੱਪਰ। ਛੱਡਦਾ
ਬਣਾ ਲਾ।
ਛੱਡਦਾ ਟੂਟੀ?
ਹਾਂ, ਛੱਡ ਦੇ।
ਟੂਟੀ ਛੱਡਤੀ। ਉੱਪਰ ਬਣਾ ਪਾਊਗੀ ਮੰਮੀ ਪਾਣੀ।
ਕਰਤੀ।
ਹਾਂ, ਛੱਡਤੀ।
ਉਹ ਲੈ ਗਈ।
ਪੈਪ ਲੈ ਗਈ,
ਤੱਕ ਲੱਗਣੀ ਨੀ।
ਪੈਪ ਲੈ ਗਈ ਸੀ ਟੂਟੀ ਤੋਂ ਇੱਧਰੋਂ, ਹੁਣ ਇਹ ਦੁਬਾਰਾ ਲਾਤੀ।
ਬੰਦ ਹੋ ਗਈ।
ਇੱਧਰ ਇਹ ਬੈਠੇ ਹੈਗੇ ਚੂਚੇ, ਇਹਨਾਂ ਨੂੰ ਵੀ ਗਰਮੀ ਲੱਗਦੀ ਹੈ, ਪਾਣੀ ਪਾਉਣਾ ਪੈਂਦਾ ਇਹਨਾਂ ਦੇ ਘਰ 'ਚ ਵੀ ਠੰਡਾ ਕਰਨਾ ਪੈਂਦਾ। ਰਸ਼ਮੀਨ ਹਜੇ ਨਹਾਈ ਜਾਂਦਾ ਫੁਹਾਰੇ ਨਾਲ। ਰਸ਼ਮੀਨ, ਰਸ਼ਮੀਨ, ਨਹਾਈ ਜਾਂਦਾ ਬੇਟੇ? ਰਸ਼ਮੀਨ ਨਹਾਈ ਜਾਂਦਾ ਫੁਹਾਰੇ ਨਾਲ। ਰਸ਼ਮੀਨ ਨੇ ਆਹ ਕੱਪੜੇ ਪਾਉਣੇ ਹੈਗੇ, ਕੱਪੜੇ ਰਸ਼ਮੀਨ ਦੇ ਰੱਖ ਰੱਖੇ ਹੈ। ਆਹ ਹੋਲੀ ਵੇਲੇ ਰਸ਼ਮੀਨ ਦੇ ਹੋਲੀ ਵਾਲਾ ਲਿਆਂਦੇ ਸੀ। ਇੱਥੋਂ ਪੈਪ ਲਾ ਕੇ ਆ ਪਾਣੀ ਦੇ ਬੁਲਬੁਲੇ ਭਰ ਜਾਂਦੇ ਹੈਗੇ, ਉਹ ਲਈ ਫਿਰਦਾ ਰਸ਼ਮੀਨ ਖੇਡਣ ਨੂੰ। ਰਸ਼ਮੀਨ ਨੇ ਆਹ ਪਾਉਣੇ ਕੱਪੜੇ ਤੇ ਇਹ ਆਪਾਂ ਤਹਿ ਲਾ ਕੇ ਰੱਖ ਰੱਖੇ ਸੀਗੇ, ਟੀ-ਸ਼ਰਟ ਤੇ ਲੋਅਰ। ਹੁਣ ਤਾਂ ਇਹੋ ਜਿਹੇ ਕੱਪੜੇ ਹੀ ਚੰਗੇ ਲੱਗਦੇ ਹੈਗੇ ਬੱਚਿਆਂ ਦੇ, ਟੀ-ਸ਼ਰਟਾਂ, ਲੋਅਰਾਂ, ਕੈਪਰੀਆਂ। ਕੈਂਪਰ ਵੀ ਆਪਾਂ ਆਪਣਾ ਪਾਣੀ ਦਾ ਭਰ ਕੇ ਇੱਥੇ ਹੀ ਰੱਖ ਲੈਂਦੇ ਹੈਗੇ ਕੋਲੇ। ਹੁਣ ਰਸ਼ਮੀਨ ਛੁੱਟੀਆਂ ਹੈਗੀਆਂ, ਵਾਰ-ਵਾਰ ਬੱਚੇ ਪਾਣੀ ਮੰਗਦੇ ਆ, ਫਿਰ ਕੋਲੋਂ ਹੀ ਭਰ ਕੇ ਪੀ ਲੈਂਦਾ ਆਪਦਾ ਗਲਾਸ ਜਦੋਂ ਵੀ ਜੀਅ ਕਰਦਾ।
ਨਹਾ ਕੇ ਆ ਗਿਆ ਮੰਮਾ ਮੇਰਾ ਬਹੁਤ ਸੇਲ ਸੇਰ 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 ਸੇਰ।
ਸੇਲ ਵਧੀਆ।
ਸਬਸਕ੍ਰਾਈਬ ਕਰੋ ਸਾਰੇ ਚੈਨਲ ਨੂੰ।
ਰਸ਼ਮੀਨ ਨਵਾਉਣਾ ਬਹੁਤ ਔਖਾ ਹੈ। ਰਸ਼ਮੀਨ ਨੂੰ ਨਵਾਉਣਾ ਸਾਰਿਆਂ ਨਾਲੋਂ ਜ਼ਿਆਦਾ ਮੁਸ਼ਕਿਲ ਕੰਮ ਹੈ, ਹਨਾ ਰਸ਼ਮੀਨ? ਰਸ਼ਮੀਨ ਨੂੰ ਨਵਾਉਣਾ ਬਹੁਤ ਮੁਸ਼ਕਿਲ ਕੰਮ ਹੈਗਾ। ਰਸ਼ਮੀਨ ਦੇ ਵਾਲ ਹੁਣ ਸਹੀ ਹੈ, ਪਹਿਲਾਂ ਵਾਲ ਹੀ ਵੱਡੇ ਸੀ, ਪਹਿਲਾਂ ਬਹੁਤ ਵੱਡੇ ਵਾਲ ਕਰਾਉਂਦਾ ਸੀ ਰਸ਼ਮੀਨ, ਰੱਖਦਾ ਸੀ। ਲਓ ਵੀ, ਹੁਣ ਨਹਾਈ ਧੋਈ ਹੋ ਗਈ ਸਾਡੇ ਚਿੜੂਈ ਦੀ, ਤੇ ਹੁਣ ਆਈਸਕ੍ਰੀਮ ਚਾਹੀਦੀ ਹੈ। ਬੁਰਸ਼ ਕਰੇ ਨਹੀਂ ਆਦਾ ਸੀਗਾ ਮੰਮਾ, ਬਾਅਦ ਚ ਨਹਾਉਣ ਲੱਗ ਗਿਆ ਸੀ ਉਦੋਂ।
ਬਾਤ ਬਾਤ ਅੰਤ ਬਾਤ ਤੱਕ ਲੂੰਗਾ।
ਹੂੰ ਕਰ ਲੈਣਾ ਸੀ ਬੇਟੇ।
ਜਲਦੀ ਹੀ ਫੇਰ ਆਪਾਂ ਕਮੈਂਟ ਪੜਾਂਗੇ ਪੜਾਂਗੇ।
ਜਲਦ ਤੋਂ ਜਲਦ ਬਹੁਤ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰੋ, ਫੇਰ ਪੜਾਂਗੇ।
ਹੂੰ
ਵਧੀਆ ਵਧੀਆ ਕਮੈਂਟ ਕਰਿਆ ਕਰੋ, ਸਾਫ ਸੁਥਰੇ, ਵਧੀਆ ਸੋਹਣੇ ਸੋਹਣੇ, ਜਿਹੜੇ ਸਾਨੂੰ ਵਧੀਆ ਚੰਗੇ ਲੱਗਣ, ਵਧੀਆ ਲੱਗਣ।
ਹੂੰ ਐਤਕੀ ਸੰਡੇ ਨੂੰ ਪੜਾਂਗੇ, ਫਿਰ ਅਗਲੇ ਸੰਡੇ ਨੂੰ ਪੜਾਂਗੇ।
ਹਰ ਸੰਡੇ ਨੂੰ ਰੱਖ ਲਾਂਗੇ।
ਹਾਂ
ਕੱਲ ਸੰਡੇ ਹੈ, ਕੱਲ ਸੰਡੇ ਨੂੰ ਕਮੈਂਟ ਪੜਾਂਗੇ, ਫਿਰ ਅਗਲੇ ਸੰਡੇ ਨੂੰ ਪੜਾਂਗੇ।
ਹਾਂ ਤਾਂ
ਤੇ ਲਾਈਕ ਕਰਨਾ ਨਾ ਭੁੱਲਿਆ ਕਰੋ, ਲਾਈਕ ਕਰ ਦਿਆ ਕਰੋ ਜਰੂਰ, ਪਲੀਜ਼ ਲਾਈਕ ਜਰੂਰ ਕਰਿਆ ਕਰੋ।
ਹਾਂ,
ਜਿਹੜਾ ਵੀ ਕੋਈ ਵੀਡੀਓ ਦੇਖਦਾ, ਲਾਈਕ ਜਰੂਰ ਕਰਿਆ ਕਰੋ।
ਤੇ ਜਿਹਦਾ ਸਭ ਤੋਂ ਜਿਹਦੇ ਕਮੈਂਟ ਤੇ ਕੱਲ ਤੱਕ ਅੱਜ ਵਾਲੀ ਵੀਡੀਓ ਤੇ ਜਿਹਦੇ ਵੀ ਸਭ ਤੋਂ ਜ਼ਿਆਦਾ ਕਮੈਂਟ ਤੇ ਲਾਈਕ ਹੋਏ, ਉਹਦਾ ਕਮੈਂਟ ਅਸੀਂ ਪਿੰਨ ਵੀ ਕਰਾਂਗੇ। ਵੀਡੀਓ 'ਚ ਦਿਖਾ ਕੇ ਮੈਂ ਪਿੰਨ ਕਰ ਦੂੰਗਾ।
ਪਰ ਤੁਹਾਨੂੰ ਕੀ ਕਰਨਾ? ਕੁਛ ਨਹੀਂ ਕਰਨਾ, ਬਸ ਆਪਦੇ ਕਮੈਂਟ ਤੇ ਕਿਵੇਂ ਨਾ ਕਿਵੇਂ ਕਰਕੇ ਕੋਈ ਫਨੀ ਕਮੈਂਟ ਕਰਿਓ, ਉਸ ਤੇ ਲਾਈਕ ਜ਼ਿਆਦਾ ਲੈ ਕੇ ਆਉਣੇ ਆ। ਦਸ ਤੋਂ ਲਾਈਕ ਜਿਹਦੇ ਉੱਤੇ ਆ ਗਏ, ਉਹਦਾ ਅਸੀਂ ਪਿੰਨ ਕਰ ਦਾਂਗੇ। ਭਾਵੇਂ ਚਾਰ ਹੋਣ, ਭਾਵੇਂ ਕਿੰਨੀ ਕਮੈਂਟ ਹੋਣ, ਪਿੰਨ ਕਰ ਦਾਂਗੇ ਅਸੀਂ। ਦਸ ਤੋਂ ਲਾਈਕ ਉੱਤੇ ਹੋਣੇ ਚਾਹੀਦੇ ਆ, ਜੋ ਸੋਲਾਂ, ਸਤਾਰਾਂ, ਅਠਾਰਾਂ, ਵੀਹ ਤੱਕ ਮੈਕਸ। ਦਸ ਤੋਂ ਉੱਤੇ ਹੋਣੇ ਚਾਹੀਦੇ ਆ ਤੇ ਵੀਹ ਤੱਕ ਹੋਣੇ ਚਾਹੀਦੇ।
ਤੇ ਰਸ਼ਮੀਨ, ਅੱਜ ਫਿਰ ਤੂੰ ਸਬਜ਼ੀ ਕਾਹਦੀ ਖਾਣੀ ਹੈ?
ਕਾਸੇ ਦੀ ਬਣਾ ਲਓ। ਹੀ ਹੀ ਕਾਸੇ ਦੀ ਬਣਾ ਲਓ।
ਕੀ ਖਾਣਾ ਤਾਂ ਤੂੰ ਦੱਸ ਬੇਟੇ। ਕੜੀ ਤੇਰੀ ਫੇਵਰੇਟ ਕੜੀ ਹੈ।
ਹੂੰ ਹੂੰ ਹੂੰ
ਅੱਜ ਤੇਰਾ ਡੈਡੀ ਆਖੀ ਜਾਂਦਾ ਮੈਂ ਬਣਾਉਣੀ ਹੈ ਕੜੀ। ਡੈਡੀ ਦੀ ਬਣੀ ਕੜੀ ਖਾ ਲਓਗੇ ਬੇਟੇ ਕਿ ਹੋਟਲ ਤੋਂ ਮੰਗਵਾਉਣੀ ਹੈ?
ਬਣਾ ਲਾਂਗੇ। ਹਾਂ। ਕਿਵੇਂ ਕਰ ਲਓ।
ਕਿਹੜੀ ਖਾਣੀ ਹੈ, ਘਰ ਵਾਲੀ ਖਾਣੀ ਹੈ ਕਿ ਬਾਹਰ ਦੀ?
ਕਰ ਆਈ।
ਘਰ ਵਾਲੀ ਖਾ ਲੇਗਾ? ਠੀਕ ਹੈ, ਅੱਜ ਡੈਡੀ ਬਣਾਉਣਗੇ ਤੇਰੇ ਕੜੀ, ਅੱਜ ਮੈਂ ਨਹੀਂ ਬਣਾਉਂਗੀ। ਮੇਰੀ ਬਣੀ ਤਾਂ ਬਹੁਤ ਵਾਰੀ ਖਾਧੀ, ਅੱਜ ਤੇਰੇ ਡੈਡੀ ਦੀ ਬਣੀ ਖਾਣੀ ਹੈ ਕੜੀ। ਕੰਘਾ ਨਹੀਂ ਐ ਕਰਦੇ ਹੁੰਦੇ।
ਹੀ
ਰਸ਼ਮੀਨ ਅੱਜ ਦਿਨੇ ਵੀ ਸੁੱਤਾ, ਸਵੇਰੇ ਵੀ ਦਸ ਵਜੇ ਉੱਠਿਆ। ਅੱਜ ਬਹੁਤ ਨੀਂਦ ਪੂਰੀ ਕਰੀ ਰਸ਼ਮੀਨ ਨੇ। ਛੁੱਟੀਆਂ ਦਾ ਆਨੰਦ। ਹੁਣ ਵੀ ਨੀਂਦ ਆਉਂਦੀ ਹੈ? ਵਧੀਆ, ਸੌਂ ਜਾ, ਏਸੀ ਚੱਲੀ ਜਾਂਦਾ, ਸੌਂ ਜਾ। ਤੂੰ ਕੀ ਕਰਨਾ, ਨਹਾ ਲਿਆ। ਆਈਸਕ੍ਰੀਮ ਖਾਣੀ ਹੈ ਕਿ ਚਾਹ ਪੀਏਗਾ ਹੁਣ?
ਚੋ।
ਹੁਣ ਤਾਂ ਚਾਹ ਪੀ ਲਈ ਬੇਟੇ।
ਇਹਨੂੰ ਕਿਹਨੇ ਚਾਲੂ ਕਰਤੀ? ਲਾਈਕ ਐਂਡ ਸਬਸਕ੍ਰਾਈਬ ਕਰੋ ਚੈਨਲ ਨੂੰ ਸਾਰੇ, ਜਲਦ ਤੋਂ ਜਲਦ ਹਜ਼ਾਰ ਕਰਾਓ ਤੇ ਵਾਚ ਟਾਈਮ ਪੂਰਾ ਕਰਾ ਦਿਓ ਪਲੀਜ਼। ਤੇ ਆ ਚੁੱਕੇ ਆ। ਮਮਾ, ਲੀੜੇ ਕਿੱਥੋਂ ਲੈ ਕੇ ਆਏ ਹੋ?
ਬਾਥਰੂਮ ਚ ਬੇਟੇ ਧੋਣੇ ਹੈਗੇ ਸਵੇਰ ਵੇਲੇ, ਹੋਰ ਧੋ ਦਿੰਦੇ ਆ ਜਿਹੜੇ ਹੁਣੇ ਲਾਏ, ਮਸ਼ੀਨ 'ਚ ਪਾ ਦਿੰਦੇ ਹੈਗੇ।
ਅੱਛਾ। ਠੀਕ। ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਸਬਸਕ੍ਰਾਈਬ ਵੀ ਕਰੋ।
ਸ਼ੇਅਰ ਵੀ ਕਰਿਆ ਕਰੋ ਜਰੂਰ ਵੱਧ ਤੋਂ ਵੱਧ।
ਹਾਂ,
ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਸਬਸਕ੍ਰਾਈਬ। ਅੱਜ ਦੇ ਵਲੌਗ ਨੂੰ ਕਰਦੇ ਹਾਂ ਇੱਥੇ ਐਂਡ।
ਕੱਲ ਨੂੰ ਨਵਾਂ ਬਲੌਗ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਰਿਆਂ ਨੂੰ ਤਦ ਤੱਕ ਲਈ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਲਈ ਸਹੀ ਬਾਏ।